ਧੰਨ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ, ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ।
ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਅੱਜ ਦਾ ਸ਼ਬਦ, ਅੱਜ ਦੀ ਪੌੜੀ 13, 14ਵਾਂ ਸ਼ਲੋਕ, 14ਵੇਂ ਸ਼ਲੋਕ ਦੀ ਚੌਥੀ ਪੌੜੀ ਹੈ। ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਤ੍ਰਿਸ਼ਨਾ ਕਿਵੇਂ ਮਿਟੇਗੀ, ਰੋਗਾਂ ਦੀ ਨਿਵਰਤੀ ਕਿਵੇਂ ਹੋਵੇਗੀ, ਨਿਰਵਾਨ ਕਿਵੇਂ ਹੋਇਆ ਜਾ ਸਕਦਾ ਹੈ ਰੋਗਾਂ ਤੋਂ, ਦੁੱਖਾਂ ਤੋਂ, ਜੋ ਜਗਤ ਦੇ ਵਿੱਚ ਚੱਲਦਾ ਹੈ। ਹਰ ਇੱਕ ਰੋਗ ਇਨਸਾਨ ਨੂੰ ਚਿੰਬੜਦਾ ਹੈ, ਮਾਨਸਿਕ ਰੋਗ, ਸਰੀਰਕ ਰੋਗ, ਉਹਨਾਂ ਦਾ ਨਿਰਵਾਨ ਕਿਵੇਂ ਹੋਵੇਗਾ, ਜਮਾਂ ਦੀ ਫਾਹੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਸਤਿਗੁਰੂ ਉਹ ਸਲੀਕਾ ਦੇ ਰਹੇ ਨੇ ਕਿ ਇਨਸਾਨ ਨੂੰ ਦੱਸ ਰਹੇ ਨੇ ਕਿ ਭਾਈ ਇੱਦਾਂ ਹੋ ਸਕਦਾ, ਜੇ ਇੱਦਾਂ ਕਰੇਗਾ ਜਮਾਂ ਦੀ ਫਾਹੀ ਤੋਂ ਬਚ ਸਕੇਗਾ, ਤੇਰੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇਗਾ। ਸਤਿਗੁਰੂ ਕਹਿੰਦੇ ਨੇ, ਗੁਰ ਪ੍ਰਸਾਦਿ ਆਪਨ ਆਪ ਸੁਜੈ। ਗੁਰੂ ਦੀ ਕਿਰਪਾ ਦੇ ਨਾਲ ਸਮਝ ਆਉਂਦੀ ਹੈ, ਗੁਰੂ ਦੀ ਕਿਰਪਾ ਦੇ ਨਾਲ ਸੂਝ ਪੈਂਦੀ ਹੈ, ਗਿਆਨ ਹੁੰਦਾ ਹੈ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਗੁਰੂ ਦੀ ਸਮਝ ਤੋਂ ਜਿਹੜਾ ਬਾਹਰ ਹੁੰਦਾ ਹੈ, ਆਪਣੇ ਹਿਸਾਬ ਦੇ ਨਾਲ ਚੱਲਦਾ ਹੈ। ਦੁਨੀਆ ਜਿਹੜੀ ਹੈ ਫਰਸ਼ ਤੋਂ ਅਰਸ਼ ਤੇ ਪਹੁੰਚ ਗਈ, ਆਕਾਸ਼ ਦੇ ਵਿੱਚ ਉਡਾਰੀਆਂ ਮਾਰਦੀ ਹੈ।
ਇਹਨੇ ਪੱਥਰਾਂ ਨੂੰ ਚੀਰ ਕੇ ਮੋਤੀ ਲੱਭ ਲਏ ਨੇ, ਪਤਾਲ ਦੀ ਹਿੱਕ ਤੱਕ ਪਹੁੰਚ ਗਿਆ, ਆਕਾਸ਼ ਦੀ ਹਿੱਕ ਤੱਕ ਪਹੁੰਚ ਗਿਆ। ਉਹ ਕਿਹੜੀ ਸ਼ੈ ਜਿਹੜੀ ਹੈ ਇਨਸਾਨ ਨੇ ਅੱਜ ਲੱਭੀ ਨਹੀਂ ਹੈ? ਪੱਥਰਾਂ ਦੇ ਸੀਨੇ ਵੀ ਇਹਨੇ ਪਾੜ ਦਿੱਤੇ ਨੇ ਇਨਸਾਨ ਨੇ। ਕੱਲ੍ਹ ਨੂੰ ਕੀ ਹੋਣਾ ਉਹ ਵੀ ਇਹਨੇ ਪਤਾ ਲਾ ਲਿਆ। ਆਪਣੇ ਆਪ ਦਾ ਪਤਾ ਨਹੀਂ ਲੱਗਦਾ ਕਿ ਆਪਣੀ ਸੋਝੀ ਦਾ ਨਹੀਂ ਪਤਾ, ਆਪਨ ਆਪ ਸੂਝੈ। ਸਤਿਗੁਰੂ ਤਾਂ ਕਹਿੰਦੇ ਨੇ ਕੱਲ੍ਹ ਨੂੰ ਪਤਾ ਲਾਇਆ ਤੈਨੂੰ, ਹੁਣ ਦਾ ਨਹੀਂ ਪਤਾ, ਮਿੰਟ 2 ਮਿੰਟ ਬਾਅਦ, ਸਕਿੰਟਾਂ ਦਾ ਨਹੀਂ ਤੇਰਾ ਪਤਾ ਕਦੋਂ ਮਨ ਨੇ ਬਦਲ ਜਾਣਾ। ਹੁਣ ਤ੍ਰਿਸ਼ਨਾ ਦਾ ਇਲਾਜ ਸਤਿਗੁਰੂ ਕਹਿੰਦੇ ਨੇ ਤੇਰਾ ਆਪਣੇ ਕੋਲ ਹੈ। ਜੇ ਤੈਨੂੰ ਤ੍ਰਿਸ਼ਨਾ ਬਹੁਤੀ ਤੜਫਾ ਰਹੀ ਹੈ, ਕਿਉਂਕਿ ਤ੍ਰਿਸ਼ਨਾ ਹੁੰਦੀ ਹੈ ਲਾਲਸਾ, ਲਾਲਚ। ਹੁਣ ਜੇ ਤੈਨੂੰ ਇਹ ਤੜਫਾ ਰਿਹਾ ਹੈ ਤਾਂ ਸਤਿਗੁਰੂ ਕਹਿੰਦੇ ਨੇ ਗੁਰੂ ਕਿਰਪਾ ਦੇ ਨਾਲ ਤੇਰਾ ਇਹ ਤੜਫ ਤੇਰੀ ਦੂਰ ਹੋ ਸਕਦੀ ਹੈ ਜੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਾਵੇਂਗਾ। ਸਤਿਗੁਰਾਂ ਨੇ ਤੈਨੂੰ ਸੋਝੀ ਦੇਣੀ ਹੈ, ਸਤਿਗੁਰਾਂ ਨੇ ਤੈਨੂੰ ਗਿਆਨ ਦੇਣਾ। ਤਿਸ ਕੀ ਤ੍ਰਿਸ਼ਨਾ ਜਾਨੋ ਤ੍ਰਿਸ਼ਨਾ ਬੁਝੈ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਗਿਆ, ਸਤਿਗੁਰੂ ਕਹਿੰਦੇ ਨੇ ਤੇਰੀ ਤ੍ਰਿਸ਼ਨਾ ਬੁਝੇਗੀ। ਕਿਉਂਕਿ ਗੁਰਾਂ ਨੇ ਤੈਨੂੰ ਸਬਜ਼ ਦੇਣਾ, ਗੁਰਾਂ ਨੇ ਤੈਨੂੰ ਬਚਨ ਦੇਣਾ, ਕਮਾਉਣਾ ਤੈਂ ਹੈ, ਉਸ ਦੀ ਕਮਾਈ ਕਰਨੀ ਤੈਂ ਹੈ। ਅਗਲਾ ਸਤਿਗੁਰੂ ਰੋਗ ਦੀ ਨਿਵਰਤੀ ਕਰਦੇ ਨੇ ਕਿ ਰੋਗ ਦੀ ਨਿਵਰਤੀ ਕਿਵੇਂ ਹੋ ਸਕਦੀ ਹੈ। ਸਾਧ ਸੰਗ ਹਰ ਹਰ ਜਸ ਕਹਿਤ। ਜਿਹੜਾ ਗੁਰੂ ਦੀ ਸੰਗਤ ਦੇ ਵਿੱਚ ਜਾ ਕੇ ਅਕਾਲ ਪੁਰਖ ਨੂੰ ਧਿਆਉਂਦਾ ਹੈ, ਮਤਲਬ ਪਰਮਾਤਮਾ ਦਾ ਸਿਮਰਨ ਕਰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਮੋਹਰ ਲੈਣੀ ਹੈ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਾ ਕੇ ਸਤ ਸੰਗਤ ਦੇ ਵਿੱਚ ਬਹਿ ਕੇ ਜਿਹੜਾ ਗੁਰੂ ਦਾ ਜਾਪ ਕਰਦਾ ਹੈ, ਗੁਰੂ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦੀ ਬੰਦਗੀ ਕਰਦਾ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਭਾਈ ਉਹ ਸਾਰੇ ਰੋਗਾਂ ਤੋਂ ਰਹਿਤ ਨੇ, ਕੋਈ ਰੋਗ ਉਹਦੇ ਨੇੜੇ ਨਹੀਂ ਆਵੇਗਾ। ਅਤੇ ਅਗਲਾ ਸਤਿਗੁਰੂ ਕਹਿੰਦੇ ਨੇ ਅਨੰਦਨ ਕੀਰਤਨ ਕੇਵਲ ਵਖਿਆਨ। ਅਨੰਦਨ ਕਹਿੰਦੇ ਨੇ ਜਿਸ ਤਰ੍ਹਾਂ ਰਾਤ ਦਿਨ। ਹੁਣ ਜਿਹੜਾ ਰਾਤ ਦਿਨ ਰੋਗਾਂ ਦੀ ਨਿਵਰਤੀ ਦੇ ਲਈ ਸਤਸੰਗਤ ਦਾ ਚਾਅ ਪੈਦਾ ਹੁੰਦਾ ਹੈ ਅਤੇ ਹਰ ਵਕਤ ਪਰਮਾਤਮਾ ਦੀ ਯਾਦ ਦੇ ਵਿੱਚ ਹੁੰਦਾ। ਹੁਣ ਨਿਰਵਾਨ ਹੁੰਦਾ, ਉਹੀ ਪਿਆਰਾ ਨਿਰਵਾਨ ਹੋ, ਗ੍ਰਸਤਮੈ ਸੋਈ ਨਿਰਵਾਨ। ਵਾਸਨਾ ਤੋਂ, ਵਿਕਾਰਾਂ ਤੋਂ, ਮਾੜੇ ਕਰਮਾਂ ਤੋਂ ਉਹੀ ਬਚ ਸਕਦਾ ਜਿਹੜਾ ਕੇਵਲ ਬਖਿਆਨ। ਬਖਿਆਨ ਦਾ ਭਾਵ ਹੁੰਦਾ ਕਿ ਜਿਸ ਤਰ੍ਹਾਂ ਉਚਾਰਨ ਕਰਨਾ। ਅਨੰਦਿਨ ਜਦੋਂ ਵੀ ਉਹਨੇ ਕਰਮ ਕਰਨੇ ਨੇ, ਕਰਮ ਉਹਨੇ ਰੱਬ ਦੇ ਭੈ ਦੇ ਵਿੱਚ ਕਰਨੇ ਨੇ। ਦੁਨੀਆ ਦੇ ਵਿੱਚ ਉਹਨੇ ਵਿਚਰਨਾ, ਰੱਬ ਦੇ ਭੈ ਦੇ ਵਿੱਚ ਹੀ ਉਹਨੇ ਵਖਿਆਨ ਕਰਨਾ।
ਤਾਂ ਸਤਿਗੁਰੂ ਕਹਿੰਦੇ ਨੇ ਉਹਦੇ ਨਿਵਰਤੀ ਹੋ ਸਕਦੀ ਹੈ। ਏਕ ਉੱਪਰ ਜਿਸ ਜਨ ਕੀ ਆਸਾ। ਅਤੇ ਇਹ ਵੀ ਨਾਲ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਹੜਾ ਇੱਕ ਦੇ ਉੱਤੇ ਆਸਾ ਰੱਖਦਾ ਨੇ, ਇੱਕ ਦੇ ਉੱਤੇ ਟੇਕ ਰੱਖਦਾ, ਤਾਂ ਤਿਸ ਕੀ ਕੱਟੀਐ ਜਮ ਕੀ ਫਾਸਾ। ਉਸ ਦੀ ਜਮ ਦੀ ਫਾਸਾ ਕੱਟੀ ਜਾਂਦੀ ਹੈ ਜਿਹੜਾ ਇੱਕ ਦੀ ਟੇਕ, ਇੱਕ ਦਾ ਓਟ ਆਸਰਾ ਤੱਕਦਾ। ਜਿਹੜਾ ਥਾਂ ਥਾਂ ਤੇ ਨੱਕ ਰਗੜਦਾ, ਥਾਂ ਥਾਂ ਤੇ ਮੱਥੇ ਟੇਕਦਾ, ਉਹਦੀ ਕੋਈ ਵੈਲਿਊ ਨਹੀਂ ਹੈ। ਕਦਰ ਪੈਂਦੀ ਹੈ, ਸਤਿਗੁਰੂ ਕਹਿੰਦੇ ਨੇ, ਇੱਕ ਦਾ ਹੋ ਗਏ। ਇੱਕ ਦੇ ਦਰ ਤੇ ਜਾਵੇਂਗਾ ਤਾਂ ਫਿਰ ਜਾ ਕੇ ਕਿਤੇ ਪ੍ਰਵਾਨ ਹੋਵੇਗਾ, ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਭਾਈ ਜਮਾਂ ਦੀ ਫਾਹੀ ਹੈ, ਜਮਾਂ ਦੀ ਫਾਹੀ ਤੂੰ ਪਾਈ ਹੈ। ਅਤੇ ਪਈ ਜਿੱਦਾਂ ਦੇ ਤੇਰੇ ਕਰਮ ਬਣਦੇ ਜਾਂਦੇ ਨੇ, ਉਹ ਫਾਹੀ ਹੋਰ ਪੱਕੀ ਹੁੰਦੀ ਜਾਂਦੀ ਹੈ। ਜਕੜਿਆ ਗਿਆ, ਆਪਣੇ ਆਪ ਨੂੰ ਜਕੜ ਰਹੇ ਆ। ਹੁਣ ਇਹਨਾਂ ਫਾਹੀ ਤੋਂ ਸਤਿਗੁਰੂ ਕਹਿੰਦੇ ਨੇ ਬਸ ਤੇਰਾ ਆਪਣੇ ਕੋਲ ਹੈ, ਸੁੱਖਾਂ ਦਾ ਸਮਾਧਾਨ ਤੇਰੇ ਆਪਣੇ ਕੋਲ ਹੈ, ਜਮਾਂ ਦੀ ਮਾਰ ਦਾ ਸਮਾਧਾਨ ਤੇਰੇ ਆਪਣੇ ਕੋਲ ਹੈ। ਹਰ ਇੱਕ ਹੱਲ ਜਦ ਤੇਰੇ ਕੋਲ ਹੈ, ਸਤਿਗੁਰੂ ਕਹਿੰਦੇ ਭਟਕਦਾ ਤੂੰ ਬਾਹਰ ਹੈ। ਜੋ ਕੁਝ ਚਾਹੁੰਦਾ ਸਤਿਗੁਰੂ ਕਹਿੰਦੇ ਨੇ ਸਭ ਕੁਝ ਤੇਰੇ ਕੋਲ ਹੈ, ਤੂੰ ਰੱਬ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਛ ਆਗੈ ਕੀਚੈ ਅਰਦਾਸ। ਸਤਿਗੁਰੂ ਕਹਿੰਦੇ ਨੇ ਤਰਲਾ ਤਾਂ ਫੇਰ ਹੁੰਦਾ ਨਾ ਦਰ ਤੇ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਤਾਂ ਜੇ ਕੋਈ ਤੇਰੀ ਬਿਰਥਾ ਹੋਵੇ, ਵਿਅਰਥ ਗਿਆ ਹੋਵੇ, ਚੰਗੇ ਕਰਮ ਕਰਦਾ ਤੇਰਾ ਵਿਅਰਥ ਗਿਆ, ਫੇਰ ਤਾਂ ਕੋਈ ਤਰਲਾ ਹੋਵੇ। ਹੁਣ ਮਾੜੇ ਕਰਮ ਕਰੇਗਾ, ਨਤੀਜਾ ਤਾਂ ਭੁਗਤਣਾ ਪੈਣਾ ਮਾੜਾ, ਤਾਂ ਫਿਰ ਤਰਲੇ ਕਰਦਾ। ਚੰਗੇ ਕਰਮ ਕਰਕੇ ਕੋਈ ਤਰਲਾ ਨਹੀਂ ਕਰਨਾ ਪੈਂਦਾ, ਕਿਉਂਕਿ ਰੱਬ ਚੰਗੇ ਕਰਮਾਂ ਨੂੰ ਬੀਜ ਇੱਕ ਬੋਨੇ ਆ ਧਰਤੀ ਦੇ ਵਿੱਚੋਂ ਤਾਂ ਅਨੰਤ ਗੁਣਾ ਉਹ ਫਲ ਵੀ ਦਿੰਦਾ, ਪੱਤੇ ਟਾਹਣੀਆਂ, ਮਤਲਬ ਅਨੰਤ ਗੁਣਾ ਹੋ ਕੇ ਸਾਨੂੰ ਉਹ ਦਿੰਦਾ ਹੈ, ਬੀਜ ਇੱਕ ਬੀਜਿਆ। ਤਾਂ ਇੱਦਾਂ ਹੀ ਨੇ ਮਾੜੇ ਕਰਮ ਬੀਜੇਗਾ ਭਾਵੇਂ ਚੰਗੇ ਕਰਮ ਬੀਜੇਗਾ, ਅਨੰਤ ਗੁਣਾ ਹੋ ਕੇ ਤੈਨੂੰ ਮਿਲਣਾ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਮਾਂ ਦੀ ਫਾਂਸੀ ਕੱਟਣੀ ਹੈ ਭਾਈ, ਤਾਂ ਫਿਰ ਤੈਨੂੰ ਇੱਕ ਦੇ ਨਾਲ ਤਾਂ ਪਿਆਰ ਮੁਹੱਬਤ ਪਾਉਣੀ ਪੈਣੀ ਹੈ, ਇੱਕ ਦਾ ਤਾਂ ਤੈਨੂੰ ਹੋਣਾ ਪੈਣਾ ਹੈ। ਪਾਰ ਬ੍ਰਹਮ ਕੀ ਜਿਸ ਮਨ ਭੂਖ। ਇਨਸਾਨ ਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ। ਪਿਆਸ ਅਤੇ ਭੁੱਖ ਇਨਸਾਨ ਦੀ ਘਟ ਜਾਵੇ ਜਾਂ ਇਹ ਵੱਧ ਜਾਵੇ, ਕੰਟਰੋਲ ਤੋਂ ਬਾਹਰ ਹੋ ਜੇ ਤਾਂ ਇਹ ਫਿਰ ਰੋਗਾਂ ਦਾ ਕਾਰਨ ਬਣ ਜਾਂਦਾ ਹੈ। ਸਰੀਰ ਰੋਗੀ ਹੈ ਤਾਂ ਲਾਜ਼ਮੀ ਹੈ, ਜੇ ਖਾਣਾ ਇਹਦਾ ਘੱਟ ਹੈ ਜਾਂ ਵੱਧ ਹੈ ਇਹਦਾ ਖਾਣਾ, ਖਾ ਨਹੀਂ ਰਿਹਾ ਖਾਣਾ, ਰੋਗੀ ਹੈ। ਬੁਖਾਰ ਵੀ ਹੋ ਜੇ ਤਾਂ ਨਹੀਂ ਭੋਜਨ ਚੰਗਾ ਲੱਗਦਾ। ਸਤਿਗੁਰੂ ਕਹਿੰਦੇ ਨੇ ਤੰਦਰੁਸਤ ਸਰੀਰ ਹੈ ਤਾਂ ਦੋ ਦੇ ਥਾਂ 'ਤੇ ਤਿੰਨ ਪ੍ਰਸ਼ਾਦੇ, ਤਿੰਨ ਦੀ ਥਾਂ 'ਤੇ ਚਾਰ ਪ੍ਰਸ਼ਾਦੇ ਛਕ ਲੈਂਦਾ।
ਤਾਂ ਸਤਿਗੁਰੂ ਕਹਿੰਦੇ ਜਦੋਂ ਰੋਗ ਲੱਗਿਆ ਹੁੰਦਾ ਨਾ, ਭਾਵੇਂ ਥੋੜ੍ਹਾ ਜਿਹਾ ਹੀ ਹੈ, ਬੁਖਾਰ ਹੀ ਹੈ, ਤਾਂ ਇਹ ਨਹੀਂ ਛਕਦਾ ਭੋਜਨ, ਨਹੀਂ ਚੰਗਾ ਲੱਗਦਾ ਇਹਨੂੰ। ਮਿੱਠੀ ਚੀਜ਼ ਵੀ ਫਿਰ ਇਹਨੂੰ ਕੌੜੀ ਲੱਗਦੀ ਹੈ। ਕਿਉਂ? ਕਿਉਂਕਿ ਰੋਗ ਹੈ। ਸਤਿਗੁਰੂ ਕਹਿੰਦੇ ਨੇ ਜੇ ਤੈਨੂੰ ਪਤਾ ਰੋਗ ਹੈ ਨਾ, ਤਾਂ ਉਹ ਹਰ ਇੱਕ ਮਿੱਠੀ ਚੀਜ਼ ਵੀ ਕੌੜੀ ਹੋ ਜਾਂਦੀ ਹੈ। ਜਿਹੜੇ ਤੇਰੇ ਰੋਗ ਲੱਗੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਾਮ ਦਾ, ਕ੍ਰੋਧ ਦਾ, ਤ੍ਰਿਸ਼ਨਾ ਦਾ ਕੁਕਰਮ ਕਰਦਾ ਪਿਆ ਜ਼ਿੰਦਗੀ ਦੇ ਵਿੱਚ, ਜੋ ਵੀ ਤੂੰ ਰੋਗ ਲਾਏ ਨੇ, ਤਾਂ ਰੱਬ ਦੀ ਬੰਦਗੀ ਫਿਰ ਤੈਨੂੰ ਚੰਗੀ ਕਿਵੇਂ ਲੱਗੇਗੀ? ਰੱਬ ਦਾ ਦਰ ਤੈਨੂੰ ਚੰਗਾ ਕਿਵੇਂ ਲੱਗੇਗਾ? ਫਿਰ ਇਹਦੇ ਲਈ ਉਹ ਫਾਰਮੈਲਿਟੀ ਹੋ ਜਾਂਦੀ ਹੈ, ਦੁਨੀਆ ਦਾ ਵਿਖਾਵਾ ਹੋ ਜਾਂਦਾ ਹੈ। ਅਤੇ ਉਹ ਅਸਲ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਜਮਾਂ ਦੀ ਫਾਹੀ ਕੱਟਣੀ ਹੈ, ਸੁੱਖਾਂ ਨੂੰ ਲੈਣਾ ਹੈ, ਆਨੰਦ ਨੂੰ ਲੈਣਾ ਹੈ। ਜਿਵੇਂ ਤੈਨੂੰ ਭੁੱਖ ਲੱਗੀ ਹੈ, ਅਤੇ ਭੁੱਖ ਤਾਂ ਅੰਦਰ ਗਰਾਹੀ ਜਾਵੇਗੀ, ਫਿਰ ਇਹ ਮਿਟੇਗੀ, ਹੋਰ ਤਾਂ ਕੋਈ ਹੀਲਾ ਨਹੀਂ ਹੈ ਭੁੱਖ ਦਾ। ਪਾਣੀ ਦੇ ਨਾਲ ਕਿੰਨਾ ਕੁ ਚਿਰ ਗੁਜ਼ਾਰਾ ਕਰ ਸਕਦਾ ਹੈ? ਤਾਂ ਜਿਹੜੀ ਪੇਟ ਦੀ ਭੁੱਖ ਹੈ ਨਾ, ਉਹ ਤਾਂ ਮਿਟਣੀ ਹੈ, ਤਾਂ ਖਾਣੀ ਪੈਣਾ ਕੁਝ ਨਾ ਕੁਝ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਜਿਹੜਾ ਸਿਮਰਨ ਹੈ ਨਾ, ਤਾਂ ਸਿਮਰਨ ਵੀ ਕਰਨਾ, ਭਾਵੇਂ ਕੀਰਤਨ ਕਰ ਲੈ, ਕੀਰਤਨ ਸੁਣ ਲੈ, ਕਥਾ ਵਿਚਾਰ ਸੁਣ ਲੈ, ਗੁਰੂ ਦੀਆਂ ਸਿਫਤਾਂ ਸੁਣ ਲੈ, ਵਡਿਆਈ ਸੁਣ ਲੈ, ਇੱਦਾਂ ਦੀ ਭੁੱਖ ਜਦੋਂ ਅੰਦਰ ਹੁੰਦੀ ਹੈ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤਾਂ ਚੇਤਾ ਰੱਖੀਂ, ਜੇ ਤੇਰੇ ਅੰਦਰ ਇੱਦਾਂ ਦੀ ਭੁੱਖ ਲੱਗਦੀ ਹੈ ਕਿ ਮੈਂ ਬਾਣੀ ਸੁਣਨੀ ਹੈ, ਬਾਣੀ ਪੜ੍ਹਨੀ ਹੈ, ਤਾਂ ਜਦੋਂ ਇੱਦਾਂ ਦੀ ਪਿਆਸ ਲੱਗਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਤੇਰੇ ਲਈ ਉਪਦੇਸ਼ ਹੈ, ਨਾਨਕ ਤਿਸੈ ਨ ਲਾਗੈ ਦੂਖ। ਦੁੱਖ ਇਹ ਹੈ ਨਾ ਲੋਕ ਦਾ ਨਾ ਪਰਲੋਕ ਦਾ, ਕੋਈ ਵੀ ਦੁੱਖ, ਭਾਵੇਂ ਮਾਨਸਿਕ ਰੋਗ ਹੈ, ਭਾਵੇਂ ਸਰੀਰਕ ਰੋਗ ਹੈ, ਕੋਈ ਵੀ ਰੋਗ ਹੈ, ਉਹ ਤੇਰੇ ਨੇੜੇ ਨਹੀਂ ਆਵੇਗਾ। ਤਾਂ ਜਦੋਂ ਤੈਨੂੰ ਭੁੱਖ ਲੱਗਣੀ ਸ਼ੁਰੂ ਹੋ ਜੇ, ਉਹ ਵੀ ਬਾਣੀ ਦੀ, ਭਾਵੇਂ ਕਿਸੇ ਵੀ ਧਰਮ ਦੇ ਮੁਤਾਬਕ ਚੱਲਦਾ, ਉਸ ਧਰਮ ਦੇ ਮੁਤਾਬਕ ਤੇਰੇ ਅੰਦਰ ਇੱਕ ਤਾਂਘ ਹੋ ਗਈ, ਤਿਸੈ ਨਾ ਲਾਗੈ ਭੂਖ, ਭੂਖ ਦਾ ਤਾਂਘ ਲੱਗਣੀ, ਤਾਂਘ ਲੱਗੇ ਕਿ ਮੈਂ ਗੁਰੂ ਦੇ ਦੁਆਰੇ ਤੇ ਜਾਣਾ ਹੈ। ਤਾਂ ਜਿਵੇਂ ਤੈਨੂੰ ਭੁੱਖ ਤੜਫਾਉਂਦੀ ਹੈ ਨਾ, ਤਾਂ ਇਹਦਾ ਤਾਂਘ ਲੱਗੇ ਰੱਬ ਦੇ ਨਾਂ ਦੀ। ਤਾਂ ਜਦੋਂ ਇਹਦਾ ਤਾਂਘ ਲੱਗਦੀ ਹੈ, ਫਿਰ ਸਤਿਗੁਰੂ ਕਿਰਪਾ ਕਰਦੇ ਨੇ, ਕਈ ਆਨੰਦ ਖੁਸ਼ੀਆਂ ਉਹ ਫਿਰ ਤੇਰੇ ਵਿਹੜੇ ਦੇ ਵਿੱਚ ਰੌਣਕਾਂ ਲਾਉਂਦੀਆਂ ਨੇ। ਹੁਣ ਜੇ ਇਹ ਉਪਦੇਸ਼ ਗੁਰੂ ਅਰਜਨ ਦੇਵ ਮਹਾਰਾਜ ਜੀ ਕਰ ਰਹੇ ਨੇ, ਜਿਸ ਸਮੇਂ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਸਰਸਾ ਨਦੀ 'ਤੇ ਗਏ ਸੀ, ਪਿੱਛੇ ਅੱਗੇ ਜਿਹੜੀ ਹੈ, ਅੱਗੇ ਵੀ ਮੌਤ ਹੈ, ਉੱਪਰ ਵੀ ਮੌਤ ਹੈ, ਅੱਤ ਦੀ ਠੰਡ ਹੈ ਅਤੇ ਜਿਹੜਾ ਮੀਂਹ ਪੈ ਰਿਹਾ, ਹਨੇਰੀ ਝੱਖੜ ਚੱਲ ਰਿਹਾ ਹੈ, ਪਿੱਛੇ ਮੌਤ ਹੈ, ਤੀਰ ਵਰ੍ਹਾਏ ਜਾ ਰਹੇ ਨੇ, ਗੋਲੀਆਂ ਜਿਹੜੀਆਂ ਆ ਰਹੀਆਂ ਨੇ ਬੇਹਿਸਾਬ ਦੇ ਨਾਲ।
ਪਰ ਫਿਰ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਸਿੰਘਾਂ ਨੂੰ ਕਹਿੰਦੇ ਨੇ, ਭਾਈ ਸਾਨੂੰ ਭੁੱਖ ਲੱਗੀ ਹੈ। ਹੁਣ ਉਹਨਾਂ ਦੀ ਭੁੱਖ ਭੋਜਨ ਦੀ ਭੁੱਖ ਨਹੀਂ ਸੀ, ਉਹਨਾਂ ਦੀ ਭੁੱਖ ਸੀ ਬਾਣੀ ਦੀ ਭੁੱਖ। ਕਹਿੰਦੇ ਭਾਈ ਸਾਨੂੰ ਭੁੱਖ ਲੱਗੀ ਹੈ ਕਿਉਂਕਿ ਨਿਤਨੇਮ ਦਾ ਟਾਈਮ ਹੋ ਗਿਆ, ਸਾਨੂੰ ਕੀਰਤਨ ਸੁਣਾਓ, ਸਾਨੂੰ ਨਿਤਨੇਮ ਸੁਣਾਓ। ਆਸਾ ਜੀ ਦੀ ਵਾਰ ਦਾ ਉੱਥੇ ਕੀਰਤਨ ਹੋਇਆ ਸੀ। ਅੱਗੇ ਵੀ ਮੌਤ ਹੈ, ਸਰਸਾ ਨਦੀ ਆਪਣੇ ਜੋਬਨ ਤੇ ਹੈ, ਅੱਤ ਦਾ ਮੀਂਹ ਪੈ ਰਿਹਾ ਹੈ, ਚਾਰੇ ਪਾਸੇ ਮੌਤ ਮੰਡਰਾ ਰਹੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਭਾਵੇਂ ਜੋ ਕੁਝ ਹੋ ਜੇ ਤੇਰੇ, ਪਰ ਤੂੰ ਰੱਬ ਦਾ ਜਿਹੜਾ ਨੇਮ ਹੈ, ਰੱਬ ਦਾ ਨੇਮ ਨਾ ਛੱਡੀਂ, ਰੱਬ ਤੈਨੂੰ ਨਹੀਂ ਛੱਡੇਗਾ। ਦੁੱਖਾਂ ਸੁੱਖਾਂ ਦੇ ਨਾਲ ਤੇਰੇ ਨਾਲ ਰਵੇਗਾ, ਰੱਬ ਤੇਰੀ ਬਾਂਹ ਨਹੀਂ ਛੱਡੇਗਾ। ਆ ਜੇ ਤੂੰ ਨੇਮ ਨਹੀਂ ਛੱਡਿਆ ਤਾਂ ਰੱਬ ਤੇਰੀ ਬਾਂਹ ਨਹੀਂ ਛੱਡੇਗਾ। ਜਿੱਦਣ ਤੂੰ ਨੇਮ ਛੱਡ ਦਿੱਤਾ, ਰੱਬ ਨੇ ਤੇਰੀ ਬਾਂਹ ਛੱਡ ਦੇਣੀ ਹੈ। ਨੇਮ ਇਨਸਾਨ ਦੇ ਲਈ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਭਾਈ ਮਲੂਕਾ ਹੋਇਆ, ਭਾਈ ਮਲੂਕਾ ਬੜਾ ਸ਼ਰਾਬੀ ਕਬਾਬੀ ਸੀ, ਤਾਂ ਸਤਿਗੁਰਾਂ ਦੇ ਮੁਬਾਰਕ ਦਰਬਾਰ ਦੇ ਸਾਹਮਣੇ ਸੀ। ਤਾਂ ਸਤਿਗੁਰਾਂ ਨੇ ਉਪਦੇਸ਼ ਕੀਤਾ ਤਾਂ ਉਹ ਆਇਆ, ਪਰਿਵਾਰ ਵਾਲੇ ਲੈ ਕੇ ਆਏ ਕਿ ਸਤਿਗੁਰੂ ਇਹਨਾਂ ਦਾ ਰੋਗ ਕੱਟੋ। ਸਤਿਗੁਰੂ ਕਹਿੰਦੇ ਨੇ, ਭਾਈ ਅਸੀਂ ਇਹ ਤੋਂ ਇੱਕ ਵਚਨ ਲੈਣਾ ਅਤੇ ਵਚਨ ਇਹ ਹੈ ਕਿ ਅੱਜ ਤੋਂ ਬਾਅਦ ਜਿਹੜਾ ਇਹ ਖਾਂਦਾ ਪੀਂਦਾ ਨਹੀਂ ਪੀਵੇਗਾ, ਕਿਉਂਕਿ ਇਹਨੂੰ ਮਿਰਗੀ ਦਾ ਜਿਹੜਾ ਰੋਗ ਲੱਗਾ ਸੀ। ਸਤਿਗੁਰਾਂ ਨੇ ਵਚਨ ਲਿਆ, ਕਾਫੀ ਸਮਾਂ ਉਹਦਾ ਇਹ ਰੋਗ ਨੇੜੇ ਨਹੀਂ ਆਇਆ। ਤਾਂ ਜਦੋਂ ਸਮਾਂ ਬਤੀਤ ਕਾਫੀ ਹੋ ਗਿਆ ਤਾਂ ਦੋਸਤਾਂ ਮਿੱਤਰਾਂ ਦੇ ਵਿੱਚ ਫਿਰ ਬੈਠਾ, ਫਿਰ ਉਹੀ ਆਦੀ ਚੁਬਾਰੇ ਤੇ ਚੜ੍ਹਿਆ, ਸਤਿਗੁਰਾਂ ਨੂੰ ਫਿਰ ਉਹੀ ਗਾਲੀ ਗਲੋਚ ਕਰਨ ਲੱਗਾ। ਤੁਸੀਂ ਕਹਿੰਦੇ ਹੋ ਇੱਦਾਂ ਕਰਦੇ ਹੋ, ਤੁਸੀਂ ਇੱਦਾਂ ਕਹਿੰਦੇ ਸੀ ਮੈਨੂੰ ਕੁਝ ਨਹੀਂ ਹੋਇਆ। ਤਾਂ ਉੱਧਰ ਸਤਿਗੁਰੂ ਕਹਿੰਦੇ, ਭਾਈ ਤੂੰ ਛੱਡਿਆ ਤਾਂ ਅਸੀਂ ਕਿਹੜਾ ਫਿਰ ਫੜਨ ਲੱਗੇ ਹਾਂ। ਮਿਰਗੀ ਸਤਿਗੁਰਾਂ ਨੇ ਬੰਨ੍ਹੀ ਸੀ, ਜਿਸ ਤਰ੍ਹਾਂ ਕਹਿੰਦੇ ਬਾਂਹ ਫੜੀ ਤੈਂ ਨੇਮ ਫੜਿਆ, ਸਤਿਗੁਰਾਂ ਨੇ ਤੇਰੀ ਬਾਂਹ ਫੜੀ ਸੀ, ਸਤਿਗੁਰਾਂ ਨੇ ਛੱਡ ਦਿੱਤੀ। ਮਿਰਗੀ ਛੱਡੀ, ਜਿਹੜਾ ਕਈ ਸਾਲ ਮਿਰਗੀ ਦਾ ਦੌਰਾ ਨਹੀਂ ਪਿਆ ਸੀ, ਸਤਿਗੁਰਾਂ ਦੇ ਬਚਨ ਨਹੀਂ ਮੰਨਿਆ, ਤਾਂ ਉਸੇ ਮਿਰਗੀ ਦੇ ਕਾਰਨ ਉਹ ਚੁਬਾਰੇ ਤੇ ਚੜ੍ਹਿਆ ਸੀ, ਸ਼ਰਾਬ ਕਬਾਬ ਦੇ ਵਿੱਚ ਮਸਤ ਹੋਇਆ, ਮਿਰਗੀ ਦਾ ਦੌਰਾ ਪਿਆ, ਉੱਥੋਂ ਹੀ ਗਿਰ ਕੇ ਮਰਿਆ। ਸਤਿਗੁਰੂ ਬਚਨ ਲੈਂਦੇ ਨਾ, ਜੇ ਤੂੰ ਨੇਮ ਦੇ ਵਿੱਚ ਹੈ, ਸਤਿਗੁਰੂ ਕਹਿੰਦੇ ਤੇਰੇ ਵੱਲ ਤੱਤੀ ਵਾ ਵੀ ਨਹੀਂ ਆਣ ਦੇਵਾਂਗੇ। ਜਦੋਂ ਤੂੰ ਨੇਮ ਛੱਡਿਆ, ਸਤਿਗੁਰੂ ਕਹਿੰਦੇ ਅਸੀਂ ਭਾਈ ਤੇਰੀ ਬਾਂਹ ਛੱਡੀ ਹੈ, ਬਾਂਹ ਤੇਰੀ ਤਦ ਫੜਾਂਗੇ ਅਸੀਂ, ਸਾਡਾ ਨੇਮ ਨਹੀਂ। ਅਸੀਂ ਕਹਿੰਦੇ ਕਿ ਸਾਡਾ ਤੂੰ ਨੇਮ ਕਰ, ਨੇਮ ਕਰਦੇ ਨੇ ਤੂੰ ਆਪਣਾ ਕਰ, ਕਰਮ ਆਪਣੇ ਬਣਾ ਤੂੰ, ਜ਼ਿੰਦਗੀ ਤੂੰ ਆਪਣੀ ਬਣਾ।
ਤਾਂ ਜਦੋਂ ਇੱਦਾਂ ਸਤਿਗੁਰੂ ਫੇਰ ਬਾਂਹ ਫੜਦੇ ਨੇ, ਫਿਰ ਸਤਿਗੁਰੂ ਕਹਿੰਦੇ ਨੇ ਭਾਈ ਤੱਤੀ ਵਾ ਤੇਰੇ ਵੱਲ ਨਹੀਂ ਆਉਣ ਦੇਵਾਂਗੇ। ਪਰ ਨੇਮ ਜ਼ਰੂਰੀ ਹੈ ਗੁਰੂ ਦਾ, ਗੁਰੂ ਦੇ ਦੁਆਰੇ 'ਤੇ ਜਾਣਾ, ਗੁਰੂ ਦੀ ਬਾਣੀ ਸੁਣਨਾ। ਤਾਂ ਜਦੋਂ ਇੱਦਾਂ ਨੇਮ ਬਣਾ ਲੈਂਦੇ ਹਾਂ ਸਤਿਗੁਰੂ ਉਦੋਂ ਵਾਰੇ ਨਿਆਰੇ ਕਰਦੇ ਨੇ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।